ਕੁਦਰਤੀ ਗੱਲ ਏ, ਕਿਤੇ ਲੜਾਈ ਹੋ ਵੀ ਪਵੇ, ਜਿਹੜਾ ਕੋਠੇ ਤੋਂ ਥੱਲੇ ਖਲੋਤਾ ਹੈ ਨਾ, ਉਹਦੇ ਕੋਲ ਭਾਵੇਂ ਰਿਵਾਲਵਰ ਵੀ ਹੋਵੇ, ਉਹ ਇੰਨੀ ਮਾਰ ਨਹੀਂ ਕਰੇਗਾ। ਜਿਹੜਾ ਕੋਠੇ ਤੇ ਖਲੋਤਾ, ਉਹ ਇੱਟ ਵੀ ਮਾਰੇ ਤੇ ਰਿਵਾਲਵਰ ਤੋਂ ਜ਼ਿਆਦਾ ਮਾਰ ਕਰਦੀ ਆ। ਉਤਲੇ ਬੰਨੇ ਖਲੋਤੇ ਬੰਦੇ ਨੂੰ ਵਾਧਾ ਜ਼ਰੂਰ ਹੁੰਦਾ। ਸਿੱਖ ਸਰਦਾਰ ਤਗੜੇ ਹੋਣ ਲੱਗੇ, ਦੁਨੀਆ ਦਾ ਇਤਿਹਾਸ ਬਦਲਣ ਲੱਗੇ ਤੁਹਾਡੇ ਵੱਡ ਵਡੇਰੇ। ਸਰਦਾਰ ਈਸ਼ਰ ਸਿੰਘ ਝੋਰੜਾ ਤੱਕ ਕਬਾਇਲੀ ਪਠਾਣਾ ਨੇ ਇੱਕ ਸੁਨਾ ਪਹੁੰਚਾਇਆ। ਉਹ ਸੁਨਾ ਕੀ ਸੀ? ਉਹ ਸੁਨਾ ਇਹ ਸੀ, ਸਰਦਾਰੋ, ਸਾਡੀ ਤੁਹਾਡੇ ਨਾਲ ਲੜਾਈ ਕੋਈ ਨਹੀਂ, ਤੁਸੀਂ ਨੌਕਰੀ ਕਰਦੇ ਹੋ, ਨੌਕਰੀ ਦੇ ਬੱਝੇ ਆਏ ਹੋ, ਸਾਡੀ ਲੜਾਈ ਹੈ ਅੰਗਰੇਜ਼ਾਂ ਦੇ ਨਾਲ, ਅਸੀਂ ਤੁਹਾਨੂੰ ਰਾਹ ਛੱਡ ਦਿੰਨੇ ਆ, ਤੁਸੀਂ ਸਾਰਾਗੜ੍ਹੀ ਦੀ ਪੋਸਟ ਖਾਲੀ ਕਰ ਦਿਓ, ਇੱਕੀ ਦੇ ਇੱਕੀ ਬੰਦੇ ਜਿਸ ਪਾਸੇ ਨੂੰ ਜਾਣਾ ਚਾਹੋ ਜਾ ਸਕਦੇ ਹੋ, ਸਾਡੇ ਚੋਂ ਕੋਈ ਪਠਾਨ ਤੁਹਾਡਾ ਰਾਹ ਨਹੀਂ ਰੋਕੇਗਾ। ਖਬਰ ਪਹੁੰਚੀ ਸਰਦਾਰ ਈਸ਼ਰ ਸਿੰਘ ਤੱਕ। ਸਰਦਾਰ ਈਸ਼ਰ ਸਿੰਘ ਨੇ ਜਵਾਬ ਦੇ ਕੇ ਆਖਿਆ, ਪਠਾਣੋ, ਅੱਜ ਇੱਕ ਵਾਰੀ ਭੱਜ ਗਏ ਨਾ, ਤੇ ਜਿਹੜੀਆਂ ਮਾਰਾਂ ਸਾਡੇ ਵੱਡਿਆਂ ਨੇ ਤੁਹਾਨੂੰ ਮਾਰੀਆਂ ਨੇ, ਉਹ ਸਾਰਿਆਂ ਦੇ ਉੱਤੇ ਪਾਣੀ ਇੱਕੋ ਵਾਰੀ ਫਿਰ ਜਾਣਾ। ਕੋਈ ਗੱਲ ਨਹੀਂ, ਮਰਨਾ ਅੱਜ ਵੀ ਏ, ਮਰਨਾ ਕੱਲ ਵੀ ਏ, ਤੇ ਫੌਜੀ ਦਾ ਕੰਮ ਹੈ ਅੰਤ ਸਮੇਂ ਤੱਕ ਵਫਾਦਾਰ ਰਹਿ ਕੇ ਆਪਣੇ ਫਰਜ਼ ਦੇ ਉੱਤੇ ਖਲੋਤੇ ਰਹਿਣਾ।